ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਗੁਰਕਿਰਤ ਤਲਵੰਡੀ ਦੇ ਪਿੰਡ। ਤੁਸੀਂ ਸਾਰੇ ਵੇਖਦੇ ਹੋਣੇ ਬਾਈ ਨੇ ਘੋੜੀਆਂ ਘੋੜੀਆਂ ਰੱਖੀਆਂ ਵਾ। ਤੇ ਅੱਜ ਆਪਾਂ ਵੀ ਵੇਖਦੇ ਕਿਵੇਂ ਦੇ ਜਾਣ। ਵੈਸੇ ਤੇ ਆਪਣੇ ਮਾਮੇ ਦਾ ਮੁੰਡਾ ਉਹ ਰਿਸ਼ਤੇਦਾਰੀ 'ਚ। ਹਾਂਜੀ, ਤੇ ਆਪਾਂ ਆਪਣੀ ਰਾਣੀ ਸੁੰਦਰਾ ਕੱਢੀਏ ਤੇ ਚੱਲੀਏ। ਪਹਿਲਾਂ ਇਹਨੂੰ ਥੋੜ੍ਹਾ ਪਾਣੀ ਪੂਣੀ ਮਾਰ ਲਈਏ, ਗੰਦੀ ਬਹੁਤ ਹੋਈ ਆ। ਬਾਕੀ ਆਪਾਂ ਨੂੰ ਸਾਰੇ ਵੀਰ ਸ਼ਾਰਟਸ 'ਚ ਚਲੋ ਸਪੋਰਟ ਕਰਦੇ ਆ, ਹੁਣ ਆਪਣੀਆਂ ਵੱਡੀਆਂ ਵੀਡੀਓ ਆਇਆ ਕਰਨਗੀਆਂ ਤੇ ਉਹਨਾਂ 'ਚ ਵੀ ਸਪੋਰਟ ਕਰਿਓ ਮੇਰਾ ਵੀ, ਠੀਕ ਆ। ਹੁਣ ਆਹ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਨਾ, ਸ਼ੇਅਰ ਵੀ, ਠੀਕ ਆ ਜੀ। ਚਲੋ ਹੁਣ ਗੱਡੀ ਧੋ ਲਈਏ ਤੇ ਫਿਰ ਮਿਲਦੇ ਆਂ। ਚੱਲ ਮਿਲ ਲਈਏ ਇਹਨੂੰ, ਕਹਿੰਦੇ ਫਿਰ ਵੀ ਦੇ ਛੁੱਟੀ। ਹੈਂ, ਕੀ ਕਿਹਾ ਮੰਮੀ?
ਹੈਂ?
ਕੀ ਕਿਹਾ?
ਕਿਹਾ ਵੀ ਤੂੰ ਨਾ ਹੀ ਪੂਛਾਂ ਚੁੱਕ ਲਈਆਂ ਈ। ਹਾਂ, ਜ਼ਿਆਦਾ ਦਿਨ ਹੋਏ ਸੀ।
ਲੈ ਬਾਈ ਨੂੰ ਫਿਰ ਮਿਲ ਕੇ ਤੇ ਆਉਣਾ ਹੀ ਆ।
ਚੱਜਿਆਂ ਵਾਂਗੂ ਅਗਲੇ। ਕੱਲ੍ਹ ਤੁਰ ਪਿਆ ਤੇ ਕੱਲ੍ਹ ਤੋਰਿਆ ਤੇ ਅੱਜ ਫੇਰ ਆ ਗਿਆ।
ਚੱਲ ਬਾਏ ਬਾਏ ਤੇ ਫਿਰ ਕਰਦੇ।
ਬਾਏ ਬਾਏ ਕਰਦੇ, ਮੁੜ ਕੇ ਮੁੜ ਕੇ ਬੇਸ਼ਰਮ ਹੋਇਆ ਈ।
ਚੱਲ ਫਿਰ ਮਿਲਦੇ ਤੈਨੂੰ ਸ਼ਾਮਾਂ ਨੂੰ, ਠੀਕ ਆ। ਹਾਂਜੀ ਸੱਜਣੋ, ਫਿਰ ਆਪਾਂ ਪਹੁੰਚ ਗਏ ਆਂ ਗੁਰਕੀਰਤ ਤਲਵੰਡੀ ਦੇ ਪਿੰਡ ਤੇ ਆਓ ਤੁਹਾਨੂੰ ਬਾਈ ਨਾਲ ਮਿਲਾਈਏ। ਹੋਰ ਵੀਰ ਜੀ, ਠੀਕ ਠਾਕ ਜੇ?
ਵਧੀਆ ਵਧੀਆ, ਗੁਰੂ ਕੇ ਪਿਆਰੇ, ਹੋਰ ਸੁਣਾਓ, ਠੀਕ ਠਾਕ ਤੁਸੀਂ?
ਵਧੀਆ ਵਧੀਆ। ਚਲੋ ਆਓ ਫਿਰ।
ਆਇਓ ਆਇਓ, ਤੁਹਾਨੂੰ ਦਿਖਾਉਣੇ ਆਪਾਂ ਜਾਨਵਰ।
ਠੀਕ ਹੈ ਜੀ। ਆ ਸ਼ਿਕਾਰੀ ਤੇ ਨਹੀਂ ਪੈਂਦਾ?
ਤੇ ਬਹੁਤ ਜ਼ਿਆਦਾ ਪੈਂਦਾ, ਚੱਲ ਤੈਨੂੰ ਜਾਣਦਾ ਤੈਨੂੰ ਨਹੀਂ।
ਮੈਨੂੰ ਤੇ ਨਹੀਂ ਪੈਂਦਾ।
ਹਾਂਜੀ, ਆਇਓ। ਤੇ ਆਹ ਆਪਣੀ ਗੱਡੀ ਆ।
ਠੀਕ ਹੈ ਜੀ।
ਤੇ ਤੁਹਾਨੂੰ ਨਾ ਮੈਂ ਕੱਲਾ ਕੱਲਾ ਜਾਨਵਰ ਬਾਹਰ ਕੱਢ ਕੇ ਵਿਖਾਉਣਾ ਹੈ।
ਠੀਕ ਠੀਕ ਹੈ।
ਵੀਡੀਓ ਵੀ ਕਰ ਲਓ।
ਚਲੋ ਜੀ।
ਇਹ ਹੈਗੀ ਜੀ ਆਪਣੀ ਰਜੀਆ।
ਠੀਕ ਹੈ।
ਠੀਕ ਹੈ। ਇਹ ਜਦੋਂ ਆਪਾਂ ਘੋੜੀ ਲਿਆਂਦੀ ਸੀ, ਪਹਿਲੀ ਵਾਰ ਜਦੋਂ ਆਣ ਕੇ ਘੋੜੀ ਸੂਈ ਤੇ ਉਹਨੇ ਆਹ ਵਛੇਰੀ ਦਿੱਤੀ ਸੀ।
ਠੀਕ ਹੈ ਜੀ।
ਰਜੀਆ ਬਾਬੂ, ਇਹਨਾਂ ਨੂੰ ਕੰਨ ਕੁੰਨ ਜੋੜ ਕੇ ਵਿਖਾ, ਸਹੀ ਤਰੀਕੇ ਨਾਲ ਜੋੜ ਕੇ ਵਿਖਾ। ਆਓ।
ਇਹ ਕਿਹੜੇ ਘੋੜੇ ਦੀ ਬੱਚੀ ਹੈ?
ਇਹਨੂੰ ਹੁਣ ਨਹੀਂ ਜੋੜਨਾ। ਇਹ ਗਾਮਾ ਘੋੜਾ ਏ, ਗੋਛੇ ਬਰਾੜ ਕੋਲੇ।
ਠੀਕ ਠੀਕ।
ਹਾਂਜੀ, ਇਹ ਉਹਦੀ ਬੱਚੀ ਹੈ।
ਕਿੰਨੀ ਫੀਸ ਲਈ ਉਹਨਾਂ?
ਕਾਹਦੀ ਫੀਸ?
ਭਰਾਉਣ ਦੀ।
ਨਹੀਂ, ਆਪਾਂ ਘੋੜੀ ਗੱਭਣ ਹੀ ਲੈ ਕੇ ਆਏ ਆਂ।
ਠੀਕ ਠੀਕ।
ਹਾਂਜੀ, ਤੇ ਬਾਕੀ ਇਹ ਵੀ ਹੁਣ ਇਸ ਟਾਈਮ ਗੱਭਣ ਆ, ਚੈੱਕ ਹੋ ਗਈ ਆ, 2 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ, ਚਲੋ ਵਧਾਈਆਂ ਹੋਣ ਫਿਰ ਤੇ।
ਹਾਂਜੀ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਤੇ ਚਲੋ ਆਪਾਂ ਤੁਹਾਨੂੰ ਹੁਣ ਦੂਜੀ ਵਿਖਾਉਣੇ ਆ। ਚਲੋ ਬਾਕੀ ਵੇਖ ਲਓ, ਤੋਰ ਕੇ ਵਿਖਾ ਦਿੰਦੇ ਆ ਮਾੜੀ ਜਿਹੀ ਤੁਹਾਨੂੰ।
<laughs> ਇਹ ਕਿਹੜੀ ਆ ਗਈ ਵੀਰ ਜੀ?
ਇਹਦਾ ਨਾਂ ਹੈਗਾ ਜੀ ਰਹਿਮਤ।
ਠੀਕ ਆ।
ਤੇ ਇਹ ਹੈਗੀ ਆ ਬਛੇਰੀ ਦਿਲਬਾਗ ਰਣੀ ਵਾਲੇ ਦੀ। ਤੇ ਇਹ ਵੀ ਆਪਾਂ ਸਪਤਾਸ਼ ਤੋਂ ਮਿਲਾਤੀ ਆ, ਇਹ ਵੀ ਗੱਭਣ ਆ, ਚੈੱਕ ਹੋ ਗਈ ਆ। ਇਹ ਗੱਭਣ ਆ 1.5 ਮਹੀਨੇ ਦੀ।
ਠੀਕ ਹੈ ਜੀ। ਤੇ ਕੱਦ ਕੁੱਦ ਕਿੱਦਾਂ ਇਹਦਾ?
ਹਾਈਟ ਇਹਦੀ ਹੈਗੀ ਜੀ 63 ਇੰਚ।
ਠੀਕ ਹੈ।
ਵਾਲੀ। ਇੰਨੀ ਮੇਰੀ ਗੱਲ ਆ ਤੇ ਇੰਨੀ ਬਾਤ ਆ।
ਠੀਕ ਹੈ ਜੀ, ਠੀਕ।
ਸਾਰੀ ਵਿਖਾ ਦੇ ਕਲੀਅਰ।
ਹਾਂਜੀ, ਵਿਖਾ ਦਿੰਦੇ ਆ ਜੀ। ਇਹ ਕੰਨ ਕਿਉਂ ਨਹੀਂ ਜੋੜਦੀ ਇਹ?
ਇਹ ਕੰਨ ਇਦਾਂ ਹੀ ਆ, ਜਿਵੇਂ ਮੰਨ ਲਓ ਕਈ ਵੀਰ ਭਰਾਵਾਂ ਨੂੰ ਵੇਖ ਕੇ ਨਹੀਂ ਜੋੜਦੀ ਇਹ।
ਯਾਰ, ਅਸੀਂ ਇੰਨੇ ਹੀ ਮਾੜੇ ਆ, ਅਸੀਂ ਇੰਨੇ ਹੀ ਮਾੜੇ ਜਿਹੜੇ ਸਾਨੂੰ ਵੇਖ ਕੇ ਕੰਨ ਨਹੀਂ ਜੋੜਦੀ।
ਨਹੀਂ, ਨਹੀਂ, ਜੇ ਤੁਸੀਂ ਦੱਸ ਕੇ ਆਉਂਦੇ ਫੇਰ ਅਸੀਂ ਤੁਹਾਡੇ ਆਉਂਦੇ ਨੂੰ ਤਿਆਰੀ ਤਿਊਰੀ ਕਰਕੇ ਰੱਖਦੇ। ਹੁਣ ਜੋੜਨ ਦੀ, ਤੁਸੀਂ ਹੁਣ ਵੀਡੀਓ ਨਹੀਂ ਬਣਾਉਂਦੇ।
ਲਓ ਜੀ, ਹੁਣ ਬਣਾ ਲੈਨੇ।
ਤੇ ਜੇ ਤੁਸੀਂ ਦੱਸ ਕੇ ਆਉਂਦੇ ਤੇ ਆਪਾਂ ਨਵ੍ਹਾ ਨਵ੍ਹੂ ਕੇ ਰੱਖਦੇ, ਕੋਈ ਰੈਡੀ ਸ਼ੈਡੀ ਕਰਕੇ ਰੱਖਦੇ ਕੰਮ।
ਠੀਕ ਹੈ ਜੀ।
ਤੇ ਆਪਾਂ ਨਵ੍ਹਾਈਆਂ ਨਹੀਂ। ਤੇ ਹੁਣ ਆਪਾਂ ਤੁਹਾਨੂੰ ਘੋੜੀ ਕੱਢ ਕੇ ਵਿਖਾਉਣੇ ਆ ਇਹਨਾਂ ਦੋਵਾਂ ਬਛੇਰੀਆਂ ਦੀ।
ਆਹ ਕੀ ਕੀਤਾ ਵੀਰ ਜੀ?
ਇਹ ਵੀਰ ਜੀ, ਕੱਲ੍ਹ ਮੀਂਹ ਆਇਆ ਸੀ, ਸੱਚ ਨਹੀਂ, ਮੀਂਹ ਨਹੀਂ ਆਇਆ, ਇਹ ਅਸੀਂ ਘੋੜੀ ਲੈ ਗਏ ਹਾਂ ਆੜੀ, ਤੇ ਮਗਰੋਂ ਬਛੇਰੀਆਂ ਮੱਛਰ ਦੀਆਂ ਹੀ ਆ ਗਈਆਂ। ਅੱਛਾ। ਉਹਨਾਂ ਖੁਰਲੀ ਸੁੱਟ ਘੱਤੀ।
ਠੀਕ, ਠੀਕ।
ਤੇ ਬਾਕੀ ਤੁਹਾਨੂੰ ਆਪਾਂ ਰਾਇ ਦਿੰਦੇ ਸਾਰੇ ਵੀਰ ਭਰਾ, ਜਿੰਨੇ ਵੀ ਫਾਰਮ ਬਣਾਉਣਾ ਹੈ, ਕਦੀ ਮੰਨ ਲਓ ਸਿੰਗਲ ਇੱਟ ਨਾ ਲਾਓ, ਮੰਨ ਲਓ 9 ਇੰਚੀ ਬਣਾਓ ਕੰਧ।
ਠੀਕ, ਤੇ ਠੀਕ।
ਸਿੰਗਲ ਬਣਾ ਬੈਠੇ ਆ। ਤੇ ਬਾਕੀ ਹੁਣ ਚਲੋ ਮਹਾਰਾਜ ਕਰੇ ਕਿਰਪਾ, ਆਪਾਂ ਵੀ ਹੋਰ 2-3 ਮਹੀਨਿਆਂ ਨੂੰ ਫਾਰਮ ਬਣਾ ਦੇਣਾ, ਦੂਜੀ ਸਾਈਡ ਕਮਰੇ ਪਾਉਣ ਲੱਗੇ।
ਠੀਕ।
ਇਹ ਉਹਨਾਂ ਦੋਵਾਂ ਬਛੇਰੀਆਂ ਜਿਹੜੀਆਂ ਆਪਾਂ ਤੁਹਾਨੂੰ ਵਿਖਾਈਆਂ, ਇੱਕ ਗਾਮੇ ਦੀ, ਇੱਕ ਦਿਲਬਾਗ ਦੀ, ਇਹ ਉਹਨਾਂ ਦੀ ਮਾਂ ਹੈ।
ਠੀਕ ਹੈ ਜੀ।
ਠੀਕ ਹੈ ਸਰ। ਤੇ ਇਹ ਤੈਨੂੰ ਵੇਖ ਕੇ ਘੂਰਦੀ ਹੋਣੀ, ਇਹਨੇ ਲੈਣਾ ਸੀ।
ਆਹੋ।
ਤੇ ਬਾਕੀ ਹੁਣ ਵੀ ਘੋੜੀ ਸੂਈ ਆ ਇਹ, ਮਗਰ ਇਹਦੇ ਬਛੇਰੀ ਆ।
ਠੀਕ।
ਤੇ ਉਹ ਹੈਗੀ ਆ ਦਿਲਬਾਗ ਦੀ ਪੋਤਰੀ, ਮੰਨ ਲਓ ਦਿਲਬਾਗ ਦਾ ਬੱਚਾ ਰਤਨ, ਗੋਸ਼ੇ ਬਰਾੜ ਕੋਲ ਹੀ ਆ ਉਹ ਵੀ, ਤੇ ਉਹ ਮਗਰ ਬਛੇਰੀ ਇਹਦੇ।
ਠੀਕ।
ਬਾਕੀ ਹੁਣ ਆਪਾਂ ਇਹ ਮਿਲਾਵਾਂਗੇ, ਮਿਲਾਉਣ ਲੈ ਗਏ ਹਾਂ ਦੇਵਰਾਜ ਕੋਲੇ, ਤੇ ਭੀੜ ਲੰਘ ਗਈ, ਤਾਂ ਕਰਕੇ ਮਿਲਾਈ ਨਹੀਂ ਫਿਰ। ਤੇ ਹੁਣ ਆਪਾਂ ਮਿਲਾਵਾਂਗੇ 2 ਕੁ ਮਹੀਨੇ।
ਤੇ ਇੱਥੇ ਰਾਈਡ ਰੂਈਡ ਰਹਿੰਦੇ ਕਿ ਨਹੀਂ?
ਹਾਂਜੀ, ਕਰਦੇ ਹੁੰਦੇ ਕਿਤੇ ਕਿਤੇ। ਹੁਣ ਮੰਨ ਲਓ ਬਛੇਰੀ ਦੁੱਧ ਚੁੰਘਦੀ ਤੇ ਲਿੱਸੀ ਹੋ ਗਈ ਵਿਚਾਰੀ।
ਠੀਕ, ਠੀਕ।
ਤਾਂ ਕਰਕੇ ਹੁਣ ਗਰਮੀ ਵੀ ਬੜੀ ਆ ਤੇ ਘੱਟ ਹੀ ਬਾਹਰ ਕੱਢਦੇ ਆ। ਹੁਣ ਵੇਖੋ ਤੁਸੀਂ, ਮੈਨੂੰ ਵੀ ਕਿੰਨਾ ਮੁੜਕਾ ਆ ਗਿਆ।
ਹਾਂ, ਬਹੁਤ ਜ਼ਿਆਦਾ। ਕੈਮਰੇ 'ਚ ਪਰ ਦਿਖਦਾ ਏ।
ਉਹ ਤੇਰਾ ਭਲਾ। ਦਿਖਾਓ ਵੀ ਲੜਦੀਆਂ ਹੋਈਆਂ। ਜਾਂ ਲਾਗੇ ਜਾ ਕੇ ਵਿਖਾ ਕੇ ਆਇਆ ਕਰੀਂ। ਤੇ ਆਪਾਂ ਤੁਹਾਨੂੰ ਨਾ ਇੱਕ ਆਹ ਬਛੇਰੀ ਦੀ ਸਿਫਤ ਦੱਸਦੇ ਆਂ। ਤੇ ਇਹਨੂੰ ਜਿਹਦੇ ਨਾਲ ਮਰਜ਼ੀ ਛੱਡ ਦੇ, ਇਹਨੇ ਵਿਚਾਰੀ ਨੇ ਕਿਸੇ ਨੂੰ ਕੁਛ ਨਹੀਂ ਕਹਿਣਾ, ਇਹਨੇ ਆਪਦੇ ਵਿਚਾਰੀ ਨੇ ਰੌਣਕ ਮੇਲੇ 'ਚ ਸਹਿਜ ਮਤੇ ਇਹਨੇ ਤੁਰੀ ਜਾਣਾ।
ਠੀਕ ਹੈ।
ਤੇ ਬਾਕੀ ਜਿਹੜੇ ਜਾਨਵਰ ਆ ਆਪਣੇ ਕਿਤੇ ਖਰਾਬੀ ਕਰ ਜਾਂਦੇ, ਲੜ ਲੁੜ ਪੈਂਦੇ ਆ, ਇਹ ਨਹੀਂ ਵਿਚਾਰੀ ਲੜਦੀ, ਇਹ ਐ ਸਾਧ ਆ ਮੇਰੇ ਵਰਗੀ। ਹਾਂਜੀ, ਇਹ ਗੱਲ ਆ।
ਠੀਕ ਹੈ ਜੀ।
ਚੱਲ ਜਾ ਬਹੂ ਤੂੰ, ਉਧਰੋਂ ਗੇੜਾ ਸ਼ੇੜਾ ਕੱਢ ਕੇ ਆਉਣਾ ਵਾ।
ਸਿਆਣੀ ਆ, ਸਿਆਣੀ, ਗੱਲ ਮੰਨ ਗਈ ਆ।
ਇਹਨੇ ਗੇੜਾ ਕੱਢ ਕੇ ਫੇਰ ਆ ਜਾਣਾ, ਵੇਖੋ, ਇਹਨੇ ਆਉਣਾ ਮੇਰੇ ਕੋਲ ਹੀ ਆ ਫੇਰ।
ਚਲੋ ਆਵਾਜ਼ ਮਾਰੂ, ਇਹਨੇ ਆਉਂਦੇ।
ਰਹਿਮਤ, ਆਇਆ ਬੂ, ਆਇਆ। ਨਹੀਂ, ਉਹ ਗੁੱਸਾ ਕਰ ਗਈ, ਉਹ ਆਂਹਦੀ ਪਹਿਲਾਂ ਘੱਲਦਾ ਤੈਨੂੰ ਫੇਰ ਆਖੀ ਇਹਨਾਂ ਆਇਆ। ਚੱਲ ਜਾ ਤੂੰ, ਪਾਣੀ ਪੂਣੀ ਪੀ ਆ। ਆਪਾਂ ਇੱਧਰ ਵਿਖਾ ਦਈਏ ਤੁਹਾਨੂੰ ਘੋੜੀਆਂ ਨੂੰ ਜਰਾ।
ਹਾਂ ਜਵਾਨ, ਖੜਨੀ ਖੁੜਨੀ ਕਿਸ ਤਰ੍ਹਾਂ ਦੀ ਫਿਰ? ਖੜਨੀ ਖੁੜਨੀ ਕਿਵੇਂ ਆ?
ਪੂਰੀ ਵਧੀਆ ਇੱਥੇ।
ਇਹ ਬੰਦਾ ਗੁਰੂਆ ਫੜਨ ਵਾਲਾ ਵੀ ਕਿਵੇਂ, ਜਿੱਦਾਂ ਕਰੰਟ ਵਾਲਾ, ਫੇਰ ਹੀ ਕਰੰਟ ਚ ਰਹਿੰਦੀ ਆ ਇਹ।
ਗਰਮੀ ਕਰਕੇ ਮੁੜਕਾ ਆਇਆ ਨਾ।
ਉਹ ਯਾਰ, ਅਸੀਂ ਤਾਂ ਕਿਤੇ ਸਮਝਦਾ ਕਿਉਂ ਨਹੀਂ ਆ?
ਹੈਂ?
ਗਰਮੀ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦੀ ਹੈ।
ਤੇ ਮੁੜਕਾ ਵਿਚਾਰੀਆਂ ਨੂੰ ਆ ਜਾਂਦਾ। ਬਾਕੀ ਪਤਾ ਨਹੀਂ ਕੀ ਚੱਕਰ ਆ, ਜਿਵੇਂ ਅੱਜ ਨਾ ਪੱਖੇ ਦੀ ਤਾਰ ਨਹੀਂ ਲੱਗੀ, ਪਤਾ ਨਹੀਂ ਕੀ ਸਿਸਟਮ ਬਣਿਆ, ਪੱਖੇ ਨਹੀਂ ਚੱਲਣ ਦਾ ਸੀ।
ਠੀਕ, ਠੀਕ।
ਘੰਟਾ ਹੋ ਗਿਆ ਖਰਾਬ ਹੋਇਆ ਨੂੰ। ਤੇ ਬਾਕੀ ਹੁਣ ਤੁਸੀਂ ਜਾਓਗੇ ਫਿਰ ਇਹਨਾਂ ਨਾਲ ਸਟੱਡੀ ਕਰਦੇ ਕੰਮ ਕਰਨਾ। ਤੁਸੀਂ ਜਦੋਂ ਆ ਜਾਂਦੇ, ਤੁਸੀਂ ਜਾਣ ਦਾ ਨਾਂ ਨਹੀਂ ਲੈਂਦੇ ਫਿਰ।
ਦਾਦੀ ਮੇਰੇ ਨੇ ਵੀ ਇਹੋ ਗੱਲ ਕਹੀ।
ਕੀ ਆਂਦੀ?
ਦਾਦੀ ਆਂਦੀ ਵੀ ਉਹਨਾਂ ਤੈਨੂੰ ਕੱਢਿਆ, ਥੋੜੇ ਦਿਨ ਹੋਏ ਤੇ ਤੂੰ ਫੇਰ ਵੜਨ ਚੱਲ ਗਿਆ ਉਧਰ।
ਠੀਕ ਆ।
ਮੈਂ ਹੁਣ ਕੀ ਕਰੀਏ, ਉਹਨਾਂ ਮੇਰਾ ਜੀ ਨਹੀਂ ਲੱਗਦਾ।
ਆਹੋ, ਠੀਕ ਹੈ, ਨਾਨਕੇ ਫਿਰ।
ਆਹੋ।
ਹਾਂ, ਤੇ ਬਾਕੀ ਵਿਖਾ ਦਿਓ ਘੋੜੀ ਦੀ ਜਿੰਨਾ ਕਰੀਆਂ ਤਸੱਲੀ ਨਾਲ।
ਠੀਕ ਹੈ ਜੀ।
ਤੇ ਇਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆਪਾਂ, ਇਹਦੀ ਹਾਈਟ ਹੈਗੀ ਹੈ ਜੀ 60 ਇੰਚ ਫੱਟੀ ਵਾਲੀ।
ਠੀਕ ਹੈ।
ਤੇ ਬਾਕੀ ਇਹ ਵੀ ਗੱਭਣ ਆ ਮਹੀਨੇ ਦੀ, ਜੋ ਕਿ ਘੋੜਾ ਮਾਨੋ ਚੱਲ, ਉਹ ਤੋਂ ਗੱਭਣ ਆ, 1.5 ਮਹੀਨੇ ਦੀ ਗੱਭਣ ਆ। ਤੇ ਲੈ ਆ ਵੀ ਜਰਾ। ਤੁਸੀਂ ਮੇਰੇ ਵੀਰ ਖੜਨੀ ਖੁੜਨੀ ਚੈੱਕ ਕਰੋ ਇਹਦੀ, ਹੈਂ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਚਲੋ ਠੀਕ ਹੈ, ਫਿਰ ਮੈਂ ਕਰਦਾ ਅੰਦਰ। ਸੱਜਣ, ਇੱਕ ਘੋੜੀ ਆਪਣੇ ਕੋਲ ਤੇ ਮਗਰ ਬਛੇਰੀ ਵਿਖਾ ਦੇ, ਬਛੇਰੀ ਜਿਹੜੀ ਮਗਰ ਇਹਦੇ।
ਬਛੇਰੀ ਆ ਜੇ। ਇਹ ਬਛੇਰੀ ਸੱਟਾਂ ਸੁੱਟਾਂ ਕਿਦਾਂ ਲਾਈ ਫਿਰਦੀ, ਵਾਲ ਜੇ ਝੜੇ।
ਇਹ ਲੂਈ ਲੈਣ ਦਈ ਇਹਦੀ, ਹੁਣ ਥੱਲੇ ਉਹਨੇ ਬਲੈਕ ਨਿਕਲ ਆਉਣਾ ਬਿਲਕੁਲ।
ਠੀਕ ਹੈ ਜੀ।
ਬਛੇਰੀ ਬਹੁਤ ਚੰਗੀ ਹੈ ਜੀ। ਤੇ ਬਾਕੀ ਆਹ ਘੋੜੀ ਆ। ਤੇ ਇਹ ਗੋਲਡਨ ਰੌਕ ਦੀ ਬਛੇਰੀ ਜਿਹੜੀ ਮਗਰ ਆ।
ਠੀਕ ਹੈ। ਠੀਕ ਹੈ ਜੀ।
ਨਹੀਂ, ਗੋਲਡਨ ਰੌਕ ਦੀ ਪੋਤਰੀ ਆ।
ਜਿੱਦਾਂ ਕਿ ਹੁਣ ਤੁਹਾਨੂੰ ਸਾਰੀਆਂ ਘੋੜੀਆਂ ਵਿਖਾਈਆਂ ਵਾ, ਹਲੇ ਸੇਲ ਤੇ ਕੋਈ ਨਹੀਂ ਹੈਗੀ। ਤੇ ਬਾਕੀ ਵੀਰ ਨੂੰ ਪੁੱਛ ਲਿਆ, ਜੇ ਕੋਈ ਸੇਲ ਤੇ ਕਰਦੇ ਆ ਤਾਂ ਤੁਹਾਨੂੰ ਦੱਸਦੇ ਆ। ਤੇ ਸਕਰੀਨ ਤੇ ਤੁਹਾਨੂੰ ਨੰਬਰ ਦਿੰਨੇ ਆ, ਖੜ੍ਹ ਜਾਓ ਤੇ ਉੱਤੇ ਤੁਸੀਂ ਕੰਟੈਕਟ ਕਰ ਲਿਓ ਤੇ ਬਾਕੀ ਵੀਰ ਨੂੰ ਪੁੱਛ ਲਿਓ ਵੀ ਕੋਈ ਸੇਲ ਤੇ ਹੈਗੀ ਜਾਂ ਨਹੀਂ। ਠੀਕ ਹੈ ਜੀ, ਚਲੋ।
ਆਹ ਬਛੇਰੀ ਸੱਜਣੋ ਇੱਕ, ਜਿਹੜੀ ਆਪਣੀ ਮੇਨ ਘੋੜੀ ਹੈ ਨਾ, ਜਿਹਦੀ ਦਿਲਬਾਗ ਦੀ ਬਛੇਰੀ ਤੇ ਗਾਮੇ ਦੀ ਬਛੇਰੀ, ਉਹਦੇ ਮਗਰ ਇੱਕ ਹੁਣ ਆਹ ਬਛੇਰੀ ਹੈ, ਦਿਲਬਾਗ ਦੀ ਪੋਤਰੀ ਹੈ ਰਣੀ ਵਾਲੇ ਦੀ। ਆਹ ਰਹੀ ਘੋੜੀ, ਬਾਕੀ ਆਹ ਰਿਹਾ ਜਾਨਵਰ ਆਹ ਅੰਦਰ ਆ।